ਲਾਜੇ ਕੇਹਾ ਬਾਬੂ ਬਗਾਲੇ ਦੇ ਵਿੱਚ ਕਿੰਨੀ ਹੁਣ ਤੱਕ ਦੀਆਂ ਉਪਲਬਧੀਆਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਕਿਚਾਰਜ ਵਿੱਚ ਕੋਈ ਉਪਲਬਧੀ ਜੜੀ ਹੈ ਮਿਲੀ ਤੇ ਥਾਣਾ ਬਿਆਸ ਦੇ ਮਾਤਾ ਰਾਣੀ ਮਹੱਲੇ ਦੇ ਵਿੱਚ ਅਸੀਂ ਅੱਜ ਡਿਸਟ੍ਰਿਕਟ ਪੁਲਿਸ ਵੱਲੋਂ ਕੋਆਰਡੀਨੇਟਡ ਆਪਰੇਸ਼ਨ ਚਲਾ ਜਾ ਰਹੇ ਐਸਐਸਪੀ ਸਰਦਾਰ ਮਿਲਿੰਦਰ ਸਿੰਘ ਉਹਨਾਂ ਦੀ ਸੁਪਰਵਾਈਜ਼ਨ ਦੇ ਵਿੱਚ ਕਰੀਬ 100 ਦੇ ਆਸ-ਪਾਸ ਮਲਾਦਨ ਜਿਹੜੇ ਇਸ ਮਹੱਲੇ ਦੇ ਵਿੱਚ ਤਨਤ ਕੀਤੇ ਗਏ ਨੇ ਇਸ ਕੋਆਰਡੀਨੇਟਡ ਆਪਰੇਸ਼ਨ ਵਾਸਤੇ ਆਪਰੇਸ਼ਨ ਚੱਲ ਰਿਹਾ ਹੈ ਸਵੇਰ ਦਾ ਤੇ ਹੁਣ ਤੱਕ ਤਿੰਨ ਬੰਦੇ ਇਸ ਉਪਰੇਖਣ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਨੇ ਔਰ ਜਿਹੜੇ ਨੋਨ ਇਥੋਂ ਦੇ ਹੈਗੇ ਨੇ ਸਮਗਲਰਸ ਉਹਨਾਂ ਦੇ ਘਰਾਂ ਦੀ ਪ੍ਰੋਪਰਲੀ ਡੀਪ ਸਰਚ ਕੀਤੀ ਜਾ ਰਹੀ ਹੈ ਉਸ ਸਰਚ ਦੇ ਦੌਰਾਨ ਅਗਰ ਕੁਝ ਹੋਰ ਬਰਾਮਦਗੀ ਹੁੰਦੀ ਹੈ ਤਾਂ ਉਹਦੇ ਰਿਗਾਰਡਿੰਗ ਵੀ ਕਾਰਵਾਈ ਕੀਤੀ ਜਾਏਗੀ ਬਰਾਮਦਗੀ ਹੋਈ ਚੱਲ ਰਹੀ ਹੈ ਸਰਚ ਚੱਲ ਰਹੀ ਹੈ ਉਹਦੀ ਬਰਾਮਦਗੀ ਦਾ ਪਿਓਰਾ ਜਿਹੜਾ ਸੈਪਰੇਟਲੀ ਤੁਹਾਨੂੰ ਅਸਿਸਟੈਂਟ ਸਾਹਿਬ ਨੂੰ ਦਿੱਤਾ ਜਾਏਗਾ ਜਦੋਂ ਸਰਚ ਕੰਪਲੀਟ ਹੋ ਜਾਏਗੀ ਲਗਾਤਾਰ ਆਪਰੇਸ਼ਨ ਜਿਹੜੇ ਨੇ ਚੱਲ ਰਹੇ ਨੇ ਰੂਲਰ ਪੁਲਿਸ ਨੂੰ ਕਿੰਨੀ ਕੁ ਵੱਡੀ ਕਾਮਯਾਬੀ ਜਿਹੜੀ ਆ ਇਸ ਦੇ ਵਿੱਚ ਮਿਲੀ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਦੇ ਅਧੀਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਚਲਾਇਆ ਜਾ ਰਿਹਾ ਮਾਰਚ ਮਹੀਨੇ ਤੋਂ ਇਹ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋ ਰਿਹਾ ਹੈ ਤੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਪੁਲਿਸ ਨੇਰੀ ਉਦੋਂ ਤੋਂ ਲੈ ਕੇ ਹੁਣ ਤੱਕ ਲਗਭਗ 6 ਸਵਾ 6 ਮਹੀਨਿਆਂ ਦੇ ਵਿੱਚ 100 ਦੇ ਕਰੀਬ ਬੱਚੇ ਦਰਜ ਕੀਤੇ ਨੇ ਟੋਟਲ 150 ਦੇ ਬੰਦੇ ਕਰੀਬ ਬੰਦੇ ਅਰੈਸਟ ਹੋਏ ਨੇ ਇਸ ਮਹੀਮੇ ਦੇ ਦੌਰਾਨ ਔਰ ਇੰਨੇ ਕੀ 150 ਕਿਲੋ ਦੇ ਆਸ-ਪਾਸ ਜਿਹੜੀ ਹੈ ਉਹ ਹੈਰੋਇਨ ਬਰਾਮਦ ਹੋਈ ਹੈ ਤੇ ਹੋਰ ਵੀ ਉਪਲਬਧੀਆਂ ਜਿਹੜੀਆਂ ਇਹਨਾਂ 6 ਮਹੀਨਿਆਂ ਦੇ ਦੌਰਾਨ ਹੋਈਆਂ ਨੇ ਹਫੀਮ ਦੀ ਬ੍ਰਾਮਬੀ ਐਨ ਡੀ ਪੀ ਐਸ ਦੇ ਵਿੱਚ ਜਾਂ ਹਵਾਲਾ ਮਨਣ ਦੀ ਬ੍ਰਾਮਬੀ ਹੋਈ ਹੈ ਵੈਸੇ ਰਿਕਵਰੀ ਹੋਈ ਹੈ ਪੈਸਿਆਂ ਦੀ ਕਰੀਬ 41 ਲੱਖ ਦੇ ਆਸ-ਪਾਸ ਸੋ ਕਾਫੀ ਚੰਗੀ ਕਾਰਗੁਜ਼ਾਰੀ ਜਿਹੜੀ ਪਿਛਲੇ 6 ਸਵਾ 6 ਮਹੀਨਿਆਂ ਦੇ ਵਿੱਚ ਇਸ ਆਪਰੇਸ਼ਨ ਦੇ ਦੌਰਾਨ ਡਿਸਟ੍ਰਿਕਟ ਅੰਮ੍ਰਿਤਸਰ ਉਦਲ ਦੀ ਪੁਲਿਸ ਨੇ ਕੀਤੀ ਹੈ ਸਰ ਜਿਹੜੇ ਡਿਸਟ੍ਰਿਕਟ ਬਾਰਡਰ ਹੈਗੇ ਆ ਜੀ ਜਿੱਦਾਂ ਮੰਨ ਲਓ ਕਿ ਅੰਮ੍ਰਿਤਸਰ ਨੂੰ ਜੋੜਦਾ ਕਪੂਠਲਾ ਜਾਂ ਫਿਰ ਇਧੇ ਮਰਫਾਤ ਜਿਹੜੇ ਅੰਮ੍ਰਿਤਸਰ ਦੇ ਨਾਲ ਜੁੜਦੇ ਹੈਗੇ ਪਰ ਉੱਥੇ ਕਈ ਜਗ੍ਹਾ ਲੱਕੇ ਕਿ ਨਾਕੇबंदी ਚੈਕਿੰਗ ਚੱਲਦੀ ਹੋਵੇ ਇਹੋ ਜੀ ਸਮੱਸਿਆ ਵਾਲੀ ਹੈਗੀ ਦੇਖੋ ਓਕੇ ਵੈਸੇ ਤਾਂ ਉਹ ਇਲਾਕੇ ਜਿਹੜੇ ਨੇ ਕੁਛ ਨਾ ਕਿ 24 ਘੰਟੇ ਦੇ ਨਾਕੇ ਨੇ ਕੁਛ ਨਾ ਕਿ ਜਿਹੜੇ ਸਪੈਸੀਫਿਕ ਟਾਈਮ ਤੇ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹ ਉਸ ਹਿਸਾਬ ਨਾਲ ਲਗਾਏ ਜਾਂਦੇ ਨੇ ਜਿਹੜੀ ਤੁਸੀਂ ਗੱਲ ਕਹੀ ਹੈ ਮੈਂ ਆਈਲ ਆਸਕ ਐਸਐਸਪੀ ਸਾਹਿਬ ਨੂੰ ਰਿਕਵੈਸਟ ਕਰੂੰਗਾ ਵੀ ਆਪਣੇ ਜਿਹੜੇ ਇੰਟਰ ਡਿਸਟ੍ਰਿਕਟ ਨਾਕੇ ਨੇ ਇਹਨਾਂ ਦੇ ਉਹਨਾਂ ਦੇ ਇੱਕ ਵਾਰੀ ਦੁਬਾਰਾ ਰਿਵਿਊ ਕਰ ਲੈਣ ਅਗਰ ਕੋਈ ਕਮੀ ਪਈ ਹੈ ਤਾਂ ਉਹ ਪੂਰੀ ਕੀਤੀ ਜਾਏ ਐਂਟੀ ਡਰੋਨ ਜਿਹੜੇ ਲਗਾਏ ਗਏ ਨੇ ਉਹਦੇ ਨਾਲ ਪੰਜਾਬ ਪੁਲਿਸ ਨੂੰ ਕੁਛ ਨਾ ਕੁਛ ਰਾਹਤ ਜਿਹੜੀ ਆ ਉਹ ਮ ਇਹ ਕੋ ਅਲਟੀਮੇਟਲੀ ਰਾਹਤ ਲੋਕਾਂ ਨੂੰ ਮਿਲਣੀ ਹੈ ਇਸ ਜਿਹੜੇ ਰਾਸਤੇ ਪੁਲਿਸ ਤਜਰ ਦੇ ਇੱਕ ਜ਼ਰੀਆ ਹੈ ਕਿ ਸਾਡਾ ਪੁਲਿਸ ਦਾ ਪੰਜਾਬ ਪੁਲਿਸ ਦਾ ਕੰਮ ਹੈ ਵੀ ਜੋ ਵੀ ਕਰਾਸ ਬਾਰਡਰ ਸਮਗਲਿੰਗ ਹੋ ਰਹੀ ਹੈ ਕਿਸੇ ਵੀ ਤਰੀਕੇ ਦੀ ਚਾਹੇ ਉਹ ਐਨਡੀਪੀਐਸ ਦੀ ਹੈ ਚਾਹੇ ਉਹ ਵੈਪਨਸ ਦੀ ਹੈ ਚਾਹੇ ਕਿਸੇ ਵੀ ਤਰ੍ਹਾਂ ਦੀ ਜਾਂ ਵੈਸੇ ਇਨਫਿਲਟ੍ਰੇਸ਼ਨ ਹੈ ਤਾਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਜਿਹੜੇ ਐਂਟੀ ਡਰਨ ਮੈਕੈਨਿਜ਼ਮ ਇੰਸਟਾਲ ਕੀਤਾ ਗਿਆ ਪਿੱਛੇ ਤੇ ਉਹਦੇ ਚੱਲ ਰਹੇ ਹੈ ਆਪਰੇਸ਼ਨਸ ਉਸ ਐਂਟੀ ਡਰਨ ਸਿਸਟਮ ਦੇ ਵੀ ਉਦੇ ਉਦੇ ਜੋ ਜੋ ਉਪਲਬਧੀਆਂ ਹੋਣਗੀਆਂ ਉਹ ਨਾਲ-ਨਾਲ ਤੁਹਾਨੂੰ ਜਿਹੜਾ ਹੈ ਉਹ ਡਿਸਟ੍ਰਿਕਟ ਬੁਲੈਟਿਨ ਉਹ ਦੱਸਿਆ ਜਾਏਗਾ ਸਰ ਬਾਰਡਰ ਤੇ ਐਂਟੀ ਵੈਨ ਜਿਹੜੀਆਂ ਡਰੋਨਸ ਥਰੇ ਚਲਾਏ ਉਹਦਾ ਕੋਈ ਬੈਨੀਫਿਟ ਹੈ ਜੀ ਮੈਂ ਉਹੀ ਜਿਸ ਨੂੰ ਦੱਸ ਕੇ ਆਇਆ ਵੀ ਉਹ ਜਿਹੜਾ ਆਪਰੇਸ਼ਨ ਜ਼ੋਰੇ ਚੱਲ ਰਹੇ ਨੇ ਕੰਟੀਨਿਊਸਲੀ ਤੇ ਜ਼ਰੂਰ ਉਹਦੇ ਵਿੱਚ ਗਰਾਵਟ ਆਈ ਹੈ ਪਹਿਲਾਂ ਇਹ ਡਰੋਨਸ ਬਿਲਕੁਲ ਹੀ ਟੈਕਨੀਕਲ ਸੀ ਹੁੰਦੇ ਜਾਂ ਪਤਾ ਨਹੀਂ ਸੀ ਲੱਗਦੇ ਹੁਣ ਇਹ ਸਿਸਟਮ ਦੇ ਇੰਸਟਾਲ ਹੋਣ ਤੋਂ ਬਾਅਦ ਡਰੋਨਸ ਦੇ ਡਿਟੈਕਸ਼ਨ ਦੀ ਵੀ ਦਰ ਜਿਹੜੀ ਵਧੀ ਹੈ ਉਹਨੂੰ ਇੰਟਰਸੈਪਟ ਵੀ ਅਸੀਂ ਹੁਣ ਕਰ ਪਾ ਰਹੇ ਹਾਂ ਫਿਰ ਬੱਕਲੇ ਬਕਾਲੇ ਸਾਹਿਬ ਦੇ ਵਿੱਚ ਜਿੱਦਾਂ ਪਹਿਲਾਂ ਵੀ ਕੈਸ ਆਪਰੇਸ਼ਨ ਹੋਏ ਔਰ ਉਹਦੇ ਨਾਲ ਕਾਫੀ ਹੱਦ ਤੱਕ ਫਰਕ ਨਜ਼ਰ ਆ ਰਿਹਾ ਵਸੇ ਜੀ ਲੇਕਿਨ ਤੁਸੀਂ ਆਪਣੇ ਤੌਰ ਦੇ ਉੱਤੇ ਕਿਵੇਂ ਦੇਖਦੇ ਪੁਲਿਸ ਕਾਰਵਾਈ ਦੇ ਵਿੱਚ ਜਿਹੜਾ ਹੈਗਾ ਕਿੰਨਾ ਕੁ ਰਿਪੋਰਟ ਜਿਹੜੀਆਂ ਹੁੰਦੀਆਂ ਵਾਂ ਐਫ ਆਈ ਆਰ ਲਾਂਚ ਹੋ ਰਹੀਆਂ ਇਹਨੂੰ ਲੈ ਕੇ ਐਂਡ ਕਰ ਦੇਖੋ ਮੈਂ ਇਹ ਸਮਝਦਾ ਜੀ ਕਿ ਪੁਲਿਸ ਜਿਹੜੀ ਹੈ ਉਹ ਆਪਣੇ ਵੱਲੋਂ ਹਮੇਸ਼ਾ ਪਹਿਲਾਂ ਤੋਂ ਹੀ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਤਤਪਰ ਰਹੀ ਹੈ ਪੂਰੀ ਆਪਣੇ ਵੱਲੋਂ ਪੂਰੀ ਵਾਹ ਲਾਈ ਦੀ ਅਸੀਂ ਕਿ ਕੋਈ ਵੀ ਇਦਾਂ ਦੀ ਜਿਹੜੀ ਹੈ ਉਹ ਨਾ ਹੋਵੇ ਇਥੇ ਕਰਵਾਈ ਵੀ ਕੋਈ ਨਸ਼ਿਆਂ ਦਾ ਕੋਈ ਸੇਲ ਹੋ ਰਹੀ ਹੋਵੇ ਜਾਂ ਵੈਸੇ ਕੋ ਸਮਗਲਿੰਗ ਕਰ ਰਿਹਾ ਹੋਵੇ ਲੇਕਿਨ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਨਾ ਚਾਹਾਂਗਾ ਤੁਹਾਡੇ ਜ਼ਰੀਏ ਕਿ ਜਦੋਂ ਤੱਕ ਆਮ ਲੋਕੀ ਜਿਹੜੇ ਨੇ ਉਹ ਪੁਲਿਸ ਨਾਲ ਸਹਿਯੋਗ ਨਹੀਂ ਦਿੰਦੇ ਪੂਰਾ ਤਦੋਂ ਮੰਨੋ ਇਸ ਮੁਹਿੰਮ ਦੇ ਵਿੱਚ ਉਦੋਂ ਤੱਕ ਕੋਈ ਵੀ ਮੁਹਿੰਮ ਜਿਹੜੀ ਉਹ ਕਾਮਯਾਬ ਨਹੀਂ ਹੋ ਸਕਦੀ। ਆਏ ਦਿਨ ਸਰਕਟ ਇਹਨਾਂ ਕਿਤੇ ਗੋਲੀ ਚੱਲਣ ਦੀ ਜਿਹੜੀ ਆ ਉਹ ਆਪਾਉਣ ਹੀ ਉੜਦੀਆਂ ਤੇ ਕਈ ਵਾਰ ਗੋਲੀਆਂ ਜਿਹੜੀਆਂ ਚੱਲਦੀਆਂ ਨੇ ਕਈਆਂ ਬੀਤੇ ਰਾਤ ਜਿਹੜੀ ਆ ਮਕਬੂਲਪੁਰਾ ਦੇ ਵਿੱਚ ਗੋਲੀ ਚੱਲੀ ਆ ਤਾਂ ਇਹਨਾਂ ਨੂੰ ਨੱਥ ਪਾਉਣ ਵਾਸਤੇ ਪੁਲਿਸ ਵੱਲੋਂ ਕੀ ਉਪਰਾਲੇ ਕੀਤੇ ਗਏ। ਦੇਖੋ ਮੈਂ ਆਲਰੇਡੀ ਕਹਾਂ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਜਨ ਬੱਧ ਹੈ ਕਿਸੇ ਵੀ ਤਰ੍ਹਾਂ ਦੇ ਗੈਂਗਸਟਰ ਐਲੀਮੈਂਟ ਨੂੰ ਐਂਟੀ ਸੋਸ਼ਲ ਐਲੀਮੈਂਟ ਨੂੰ ਨੱਥ ਪਾਉਣ ਵਾਸਤੇ ਸਾਡੀ ਪੂਰੀ ਹਿਸਟਰੀ ਰਹੀ ਹੈ ਹੈਰੀਟੇਜ ਰਹੀ ਹੈ ਪੰਜਾਬ ਪੁਲਿਸ ਦੀ ਕਿ ਅਸੀਂ ਵਨ ਆਫ ਦਾ ਬੈਸਟ ਫੋਰਸਿਸ ਜਿਹੜੀ ਉਹ ਗਿਣਾ ਜਾਂਦੇ ਹੁਣ ਵੀ ਸਾਡੇ ਜਿਹੜੇ ਸਾਰੇ ਅਫੀਸਰਸ ਫੀਲਡ ਵਿੱਚ ਲੱਗੇ ਹੋਏ ਨੇ ਐਸਐਸਪੀਜ਼ ਨੇ ਕਮਿਸ਼ਨਰਸ ਨੇ ਉਹ ਪੂਰੀ ਤਰ੍ਹਾਂ ਮੁਸਤੈਦ ਨੇ ਅਤੇ ਪੂਰੀ ਤਰ੍ਹਾਂ ਦ੍ਰਿੜ ਨੇ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਵੀ ਤਰ੍ਹਾਂ ਦਾ ਗੈਂਗਸਟਰ ਵਰਗ ਨੂੰ ਜਾਂ ਐਂਟੀ ਸੋਸ਼ਲ 엘ਿਮੈਂਟਸ ਨੂੰ ਸਰ ਨਹੀਂ ਜਕਣ ਦਿੰਦਾ। ਨਸ਼ਾ ਇੰਨਾ ਫੜਿਆ ਜਾਂਦਾ ਵਾ ਨਸ਼ਾ ਖਤਮ ਕਿਉਂ ਨਹੀਂ ਨਸ਼ਾ ਹੁੰਦਾ ਕਿਉਂ ਨਹੀਂ ਤਰਾ। ਦੇਖੋ ਇਹਦੇ ਤਾਂ ਹੁਣ ਇਹ ਇੱਕ ਲੰਬੀ ਡਿਸਕਸ਼ਨ ਹੈ ਇਥੇ ਰਿਗਾਰਡਿੰਗ ਤਾਂ ਪਰ ਸਾਡਾ ਕੰਮ ਜਿਹੜਾ ਹੈ ਮੇਨਲੀ ਨਸ਼ੇ ਨੂੰ ਨਸ਼ੇ ਦੇ ਜਿਹੜੇ ਸਮਗਲਰਸ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਹੈ।